ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਖੜੇ ਆ ਜੀ ਪਿੰਡ ਬਾਹੋ ਸਿਮਿਆ ਤੇ ਤਹਿਸੀਲ ਮਿੱਤਰੋ ਬਠਿੰਡਾ ਤੇ ਜ਼ਿਲ੍ਹਾ ਬਠਿੰਡਾ। ਹਰਦਿੱਤ ਸਿੰਘ ਦੇ ਘਰੋਂ ਆਪਾਂ ਮਿੱਤਰੋ ਇੱਕ ਚੰਗਾ ਸਾਹਣ ਤੁਹਾਨੂੰ ਦਿਖਾਉਣ ਜਾ ਰਹੇ ਆ ਤੇ ਬਹੁਤ ਸੋਹਣੇ ਕੱਦ ਕਾਠ ਵਾਲਾ ਚੰਗਾ ਮਿੱਤਰੋ, ਵੱਡੇ ਕੱਦ ਕਾਠ ਵਾਲਾ ਫਿਰ ਕਹਿੰਦੇ ਵੀ ਸਾਹਣ ਹੈ ਤੇ ਕੁੰਡਾ ਸਾਹਣ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਹਰਦਿੱਤ ਦੇ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕਿਹੜੇ ਇਹ ਸਿਮਣ ਦਾ, ਕੀ ਇਹਦਾ ਮਾਂ ਦਾ ਰਿਕਾਰਡ ਸੀ ਜਾਂ ਕਿਹੜੇ ਕਿਹੜੇ ਮੇਲੇ ਇਹ ਗਿਆ, ਤੇ ਗੱਲਬਾਤ ਕਰਦੇ ਆ। ਸੋ ਪਹਿਲਾਂ ਤੁਸੀਂ ਸਾਹਣ ਮਿੱਤਰੋ ਦੇਖੋ, ਇੱਕ ਵਾਰੀ ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ। ਸੋ ਚੰਗੇ ਬਾਈ ਕਹਿੰਦਾ ਵੀ ਸਿਮਣ ਦਾ ਮਾਂ ਦਾ ਰਿਕਾਰਡ ਵੀ ਕਹਿੰਦਾ ਵੀ ਚੰਗਾ ਸੀ ਤੇ ਵੱਡੇ ਕੱਦ ਕਾਠ ਵਾਲਾ ਚੰਗਾ, ਕਿਸੇ ਡੇਅਰੀ ਫਾਰਮ ਦੇ ਵਿੱਚ ਮਿੱਤਰੋ ਰੱਖਣਾ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰਿਓ ਸੰਪਰਕ, ਕਿਉਂਕਿ ਚੰਗੇ ਸਾਹਣ ਰੱਖ ਕੇ ਮਿੱਤਰੋ ਚੰਗੀ ਬਰੀਡ ਆਪਾਂ ਤਿਆਰ ਕਰ ਸਕਦੇ ਹਾਂ। ਤੇ ਵਜਨ ਕੰਨੋਂ ਕਹਿੰਦਾ ਵੀ ਫੁੱਲ ਬਟਾ ਫੁੱਲ ਹੈ ਤੇ ਬੇਲ ਮਿੱਤਰੋ ਕੱਦ ਕਾਠ ਤੁਸੀਂ ਦੇਖ ਸਕਦੇ ਹੋ ਬਾਈ ਦੇ ਹਿਸਾਬ ਨਾਲ ਕੱਦ ਕਿੱਡਾ ਹੋਣਾ। ਤੋਰੋ ਜੀ ਮਾੜਾ। ਤੇ ਟੈਸਟੀਕਲ ਕਰਨੀ ਮਿੱਤਰੋ ਓਕੇ ਆ, ਥੋੜਾ ਜਿਹਾ ਆਪਾਂ ਤੋਂ ਡਰਦਾ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ ਹਰਦਿੱਤ ਸਿੰਘ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਹਾਂਜੀ ਹਾਂਜੀ
ਠੀਕ ਹੈ ਸਿਹਤਾਂ ਤੇ ਹੋਰ ਠੀਕ ਆ ਪਰਿਵਾਰ ਜੀ? ਪਹਿਲਾਂ ਤਾਂ ਠੀਕ ਹੈ।
ਹਾਂਜੀ ਹਾਂਜੀ ਵਧੀਆ ਠੀਕ ਹੈ।
ਇਹ ਸਾਹਣ ਦੀ ਜੇ ਆਪਾਂ ਗੱਲ ਕਰੀਏ, ਕਿਹੜੇ ਸਿਮਣ ਦਾ ਜੀ ਆਪ ਇਹ?
ਇਹ ਅਰਜਨ ਕੁੰਗੜ ਦਾ ਜੀ।
ਅਰਜਨ ਕੁੰਗੜ ਦਾ, ਠੀਕ ਹੈ।
ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਰਿਹਾ ਜੀ?
ਮਾਂ ਦਾ ਅਠਾਰਾਂ ਲੀਟਰ ਸਰਕਾਰੀ ਚਵਾਈ ਹੋਈ ਜੀ।
ਸਰਕਾਰੀ ਹਸਪਤਾਲ ਚਵਾਈ ਹੋਈ ਅਠਾਰਾਂ ਲੀਟਰ, ਠੀਕ ਹੈ।
ਹਾਂਜੀ ਹਾਂਜੀ।
ਮਾਂ ਵੇਚਤੀ?
ਹਾਂਜੀ, ਮਾਂ ਵੇਚਤੀ।
ਓਕੇ। ਤੇ ਇਹ ਕਿਹੜੇ ਮੇਲੇ ਦੇ ਵਿੱਚ ਲੈ ਕੇ ਗਏ ਇਹਨੂੰ?
ਇਹ ਫੂਲੇ ਵਾਲਾ ਮੇਲੇ ਲੱਗੇ ਸੀਗੇ ਜੀ, ਖੀਰਾ ਖੀਰੇ ਕੈਟੇਗਰੀ 'ਚ ਆਇਆ ਸੀ
ਠੀਕ ਹੈ, ਖੀਰੇ ਕੈਟੇਗਰੀ 'ਚ, ਠੀਕ ਹੈ। ਪਹਿਲਾ ਸਥਾਨ ਪ੍ਰਾਪਤ ਕੀਤਾ, ਠੀਕ ਹੈ।
ਪਹਿਲਾਂ ਹੀ।
ਫੋਟੋ ਦਿਖਾਓ ਮਾੜੀ ਜੀ। ਠੀਕ ਹੈ। ਤੇ ਉਦੋਂ ਬਾਅਦ ਨਹੀਂ ਲੈ ਕੇ ਗਏ ਜੀ?
ਉਦੋਂ ਬਾਅਦ ਨਹੀਂ ਲਗਾਈ ਕਿਤੇ ਜੀ। ਉਦੋਂ ਬਾਅਦ ਬਸ ਇਹ ਕਰੋਨਾ ਆ ਗਿਆ, ਮੁੜ ਕੇ ਵੱਡੇ ਸਾਹਨਾਂ 'ਚ ਆਉਣ ਲੱਗ ਗਿਆ ਸੀ।
ਠੀਕ ਹੈ, ਬਿਲਕੁਲ ਸਮੇਂ ਦੀ ਘਾਟ ਵੀ ਹੁੰਦੀ ਹੈ ਹਨਾ, ਜਿਹੜਾ ਖੇਤੀਬਾੜੀ, ਹਾਂ ਜਿਹੜਾ ਖੇਤੀਬਾੜੀ ਕਰਦਾ ਉਹਦੇ ਕੋਲ ਸਮਾਂ ਵੀ ਨਹੀਂ ਨਿਕਲਦਾ।
ਹਾਂਜੀ ਹਾਂਜੀ ਹਾਂ, ਮੁੜ ਕੇ ਜਾ ਹੀ ਨਹੀਂ ਕੰਮ ਧੰਦੇ ਇਹੀ ਗੱਲ ਜੀ। ਹਾਂਜੀ ਹਾਂਜੀ
ਠੀਕ ਹੈ। ਮਾਂ ਦਾ ਅਠਾਰਾਂ ਲੀਟਰ ਸਰਕਾਰੀ ਚਵਾਈ, ਬਾਪ ਅਰਜਨ ਕੁੰਗੜ, ਤੇ ਮੇਲਾ ਇਹਨੇ ਫੂਲੇ ਵਾਲਾ ਬਠਿੰਡਾ ਜਿੱਤਿਆ ਹਨਾ, ਪਹਿਲੇ ਨੰਬਰ ਤੇ ਆਇਆ ਵਾ।
ਹਾਂਜੀ ਹਾਂਜੀ। ਅਰਜਨ ਕੁੰਗੜ ਦਾ ਹੀ ਹੈ। ਹਾਂਜੀ ਹਾਂਜੀ। ਪਹਿਲੇ ਤੇ ਆਇਆ।
ਇਹਦਾ ਫਿਰ ਰੇਟ ਕੀ ਕਰਤਾ ਜੀ ਆਪਾਂ?
ਰੇਟ ਦਾ ਢਾਈ ਲੱਖ ਰੁਪਏ ਕਰਾਂਗੇ।
ਮਾਣ ਤਾਣ ਹੋ ਜੂ।
ਹਾਂਜੀ, ਮਾਨਤਾਨ ਕਰਾਂਗੇ ਜੀ।
ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਆਪਣਾ ਹੈਗਾ ਜੀ ਬਿਆਸੀ ਤਿੰਨ ਸੌ ਤਰਾਨਵੇਂ,
ਹਾਂਜੀ, ਬਿਆਸੀ ਤਿੰਨ ਸੌ ਤਰਾਨਵੇਂ
ਹਾਂਜੀ, ਵੀਹ ਨੌ ਸੌ ਅਠੱਤਰ ਜੀ।
ਵੀਹ ਨੌ ਸੌ ਅਠੱਤਰ, ਬਿਆਸੀ ਤਿੰਨ ਤਰਾਨਵੇਂ ਵੀਹ ਨੌ ਅਠੱਤਰ।
ਹਾਂਜੀ ਹਾਂਜੀ ਹਾਂਜੀ। ਇੱਕ ਇੱਕ ਨੰਬਰ ਹੋਰ ਹੈ ਜੀ, ਉਹ ਕਰਦੇ ਚੁਰਾਨਵੇਂ ਸੱਤ ਸੌ ਅਠਾਸੀ ਇਕੱਤੀ ਦੋ ਸੌ ਚੁਤਾਲੀ।
ਸੋ ਜੇਕਰ ਕਿਸੇ ਵੀ ਭਰਾ ਨੇ, ਹਾਂ ਬੋਲ ਦੇ ਦੂਜਾ ਨੰਬਰ ਵੀ, ਚੁਰਾਨਵੇਂ ਸੱਤ ਅਠਾਸੀ ਇਕੱਤੀ ਦੋ ਸੌ ਚੁਤਾਲੀ।
ਹਾਂਜੀ।
ਇਹ ਇਹਦੇ ਬੱਚੇ ਮੰਨ ਲਾ ਛੱਡਣ ਲੱਗ ਗਏ ਸਾਨੂੰ?
ਸਾਰਾ ਇਹ ਆਪਾਂ ਆਪਦੇ ਮੱਝਾਂ ਹੀ ਛੱਡਿਆ ਜੀ।
ਆਪਦੇ ਘਰੇ ਹੀ ਛੱਡਿਆ ਪਸ਼ੂਆਂ ਦੇ, ਠੀਕ ਹੈ।
ਹਾਂਜੀ ਹਾਂਜੀ।
ਕੋਈ ਬੱਚਾ ਆਇਆ
ਬੱਚੇ ਆਏ ਆ ਜੀ, ਇਹਦੇ ਤਿੰਨ ਕੱਟੀਆਂ ਹੁਣ ਖੜੀਆਂ ਜੀ।
ਦਿਖਾ ਦਈਏ ਹਨਾ, ਠੀਕ ਹੈ।
ਹਾਂਜੀ ਹਾਂਜੀ।
ਆਹ ਵੀ ਕੱਟੀ ਇਹਦੀ ਆ,
ਹਾਂ, ਇਹ ਵੀ ਜੀ ਪਰੇ ਵੀ ਜੀ।
ਠੀਕ ਆ। ਬਹੁਤ ਵੱਡੇ ਕੱਦ ਕਾਠ ਵਾਲੀ ਆ ਹਨਾ।
ਹਾਂਜੀ।
ਇਹ ਕਿੰਨੇ ਚਿਰ ਦੀਆਂ ਹੋ ਗਈਆਂ?
ਇਹ ਹਜੇ ਛੋਟੀਆਂ ਹੋਣਗੀਆਂ ਇਹ ਤਿੰਨ ਤਿੰਨ ਮਹੀਨੇ ਦੀਆਂ ਹੋਣਗੀਆਂ।
ਤਿੰਨ ਤਿੰਨ ਮਹੀਨਿਆਂ ਦੇ, ਕੱਦ ਕਾਠ ਬਹੁਤ ਆ ਹਨਾ। ਠੀਕ ਹੈ। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਮਿੱਤਰੋ ਕਰਿਓ ਸੰਪਰਕ। ਤੇ ਵੱਡੇ ਕੱਦ ਕਾਠ ਵਾਲਾ, ਵੱਡੀ ਬੇਲ ਵਾਲਾ ਤੇ ਕੁੰਡਾ ਮਿੱਤਰੋ ਸਾਹਣ ਹੈ ਤੇ ਠੰਡਾ ਸੀਲ ਫੁੱਲ ਹੈ। ਤੇ ਪਸ਼ੂਆਂ ਦੇ ਵਿੱਚ ਅੱਚ ਵੀ ਤਾਂ ਨਹੀਂ ਕਰਦਾ?
ਨਹੀਂ ਨਹੀਂ, ਅੱਜ ਵੀ ਨਹੀਂ ਕਰਦਾ ਜੀ ਜਮਾ।
ਓਕੇ,
ਵਧੀਆ ਸੀਲ ਆ ਜੀ, ਵਧੀਆ ਊਂ ਤਾਂ।
ਠੀਕ ਹੈ, ਓਕੇ ਜੀ, ਓਕੇ।
ਹਾਂਜੀ ਹਾਂਜੀ।
ਤੇ ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਜਿਹੜੇ ਭਰਾ ਕੋਈ ਕਿਸੇ ਭਰਾ ਨੇ ਲੈਣਾ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਮਿਹਰਬਾਨੀ।